ਲੈ ਵੀ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਇੱਕ ਸਕੂਟਰੀ ਬਾਰੇ। ਜਿਵੇਂ ਕਿ ਸਕੂਟਰੀ ਦੇ ਇੰਜਣ ਕਰਾ ਲੈਂਦੇ ਆ ਤੇ ਆਪਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ। ਉਹ ਕੀ ਪ੍ਰੋਬਲਮ ਆਉਂਦੀ ਹੈ, ਉਹ ਤੁਹਾਨੂੰ ਦੱਸਾਂਗੇ। ਜਿਵੇਂ ਕਿ ਅੱਜ ਤੁਹਾਨੂੰ ਹੈੱਡ ਬਾਰੇ ਪੂਰੀ ਜਾਣਕਾਰੀ ਦੱਸਾਂਗੇ। ਜਿਵੇਂ ਕਿ ਆਪਾਂ ਸਕੂਟਰੀ ਦੇ ਇੰਜਣ ਕਰਾਉਣ ਤੋਂ ਬਾਅਦ ਬਹੁਤ ਵੀਰਾਂ ਦੀ ਨਾ ਬੈਟਰੀਆਂ ਲੋ ਮਾਰਨ ਲੱਗ ਜਾਂਦੀਆਂ ਨੇ, ਛੇਤੀ ਸਕੂਟਰੀ ਸੈਲਫ ਨਹੀਂ ਚੱਕਦੀ। ਮਤਲਬ ਕਿ ਜਦੋਂ ਸੈਲਫ ਮਾਰਦੇ, ਸੈਲਫ ਤੇ ਚੱਕਦੀ ਨਹੀਂ ਤੇ ਕਿੱਕ ਮਾਰਦੇ ਕਿੱਕ ਹਾਰਡ ਬਾਹਲੀ ਹੋ ਜਾਂਦੀ ਹੈ। ਉਹ ਕੀ ਚੀਜ਼ ਹੈ, ਤੁਹਾਨੂੰ ਇਹ ਦੱਸਾਂਗੇ। ਪਹਿਲਾਂ ਆਪਾਂ ਕੇਮ ਖੋਲੀ ਹੈ ਤੇ ਇੱਧਰ ਆਪਣੇ ਸਾਈਡ ਤੇ ਰੌਕਰ ਵੀ ਪਏ ਨੇ, ਆ ਦੇਖੋ ਜੀ। ਤੇ ਇਹ ਰੌਕਰਾਂ ਦੇ ਵਿੱਚ ਖਾਸ ਚੀਜ਼ ਹੈ, ਦੇਖ ਸਕਦੇ ਹੋ। ਤੇ ਇਹਦੇ ਉੱਪਰ ਨਾ ਇੱਕ ਐਦਾਂ ਦੀ ਚੀਜ਼ ਲੱਗੀ ਹੋਈ ਹੈ, ਆਹ ਦੇਖੋ ਜੀ। ਇਹ ਡੀਕੰਪਰੈਸਰ ਦਾ ਕੰਮ ਕਰਦੀ ਹੈ। ਕਹਿਣ ਦਾ ਭਾਵ ਪੰਜਾਬੀ ਦੇ ਵਿੱਚ ਟੱਸ ਦਾ ਕੰਮ ਕਰਦੀ ਹੈ। ਜਿਵੇਂ ਪਹਿਲਾਂ ਦੋ ਵੀਲੇ ਇੰਜਣ ਹੁੰਦਾ ਸੀ, ਇਹਦੇ ਨਾਲ ਹੈਂਡਲ ਮਾਰਦੇ ਸੀ ਤੇ ਉਦੋਂ ਟੱਸ ਸਿੱਟਣੀ ਪੈਂਦੀ ਸੀ, ਪਰ ਇਹ ਆਟੋ ਟੱਸ ਹੈ। ਆਹ ਦੇਖੋ ਜੀ, ਇਹ ਆਹ ਚੀਜ਼ ਨਾ, ਆਹ ਦੇਖ ਸਕਦੇ ਹੋ, ਐਦਾਂ ਕੰਮ ਕਰਦੀ ਹੈ। ਜਦੋਂ ਸਟਾਰਟ ਹੋ ਜਾਂਦੀ ਐਦਾਂ ਆ ਜਾਂਦੀ ਹੈ ਜੀ, ਇਹ ਐਦਾਂ ਰੁਕੀ ਹੁੰਦੀ ਹੈ ਜੀ। ਕਈ ਵਾਰੀ ਕੀ ਹੁੰਦਾ ਵੀਰ, ਇਹ ਹੈੱਡ ਦੀ ਕੇਮ ਹੁੰਦੀ ਹੈ, ਇਹ ਐਦਾਂ ਪਈ ਹੁੰਦੀ ਹੈ ਇਹਦੇ ਵਿੱਚ, ਦੇਖ ਸਕੋ। ਆਹ ਦੇਖੋ ਜੀ, ਜਿਹੜੀ ਆਹ ਚੀਜ਼ ਹੈ, ਆਹ ਦੇਖੋ, ਇਹ ਐਦਾਂ ਪਈ ਹੁੰਦੀ ਹੈ। ਤੁਹਾਨੂੰ ਦਿਖਾਉਂਦੇ ਪਹਿਲਾਂ ਫੁੱਲ ਫਿਟਿੰਗ ਕਰਕੇ। ਇਹ ਰੋਕਰ ਇੱਧਰਲਾ ਕਈ ਵਾਰੀ ਇੱਧਰ ਪਾ ਦਿੰਦੇ ਨੇ, ਕਿਉਂਕਿ ਇੱਧਰ ਦਾ ਸਿਸਟਮ ਹੀ ਨਹੀਂ ਲੱਗਿਆ ਹੋਇਆ। ਜਿਹੜਾ ਆਹ ਸਿਸਟਮ ਹੈ, ਇੱਧਰ ਲੱਗਿਆ ਹੋਇਆ। ਜਿਹੜਾ ਆਹ ਚੀਜ਼ ਹੈ ਨਾ, ਇਹਦੇ ਉੱਪਰ ਲੱਗਦਾ ਹੈ, ਇਹ ਡੀਕੰਪਰੈਸਰ ਦਾ ਕੰਮ ਕਰਦੀ ਹੈ। ਮਤਲਬ ਕਿ ਨਾ ਜਿਹੜਾ ਬਾਲ ਹੁੰਦਾ ਇੱਧਰਲਾ ਸਲੈਂਸਰ ਵਾਲਾ, ਉਹਨੂੰ ਦੱਬ ਕੇ ਰੱਖਦਾ ਹੈ। ਜਦੋਂ ਸਟਾਰਟ ਹੁੰਦੀ ਹੈ ਸਕੂਟਰੀ, ਫਿਰ ਛੱਡ ਦਿੰਦਾ ਹੈ, ਫਿਰ ਜਾ ਕੇ ਓਕੇ ਦੀ ਰਿਪੋਰਟ ਹੁੰਦਾ ਹੈ। ਤੇ ਤੁਹਾਡੇ ਵੀ ਕਿਸੇ ਸਕੂਟਰੀ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਮਤਲਬ ਕਿ ਸੈਲਫ ਨਹੀਂ ਚੱਲ ਰਹੀ, ਤਾਂ ਬੈਟਰੀ ਬਾਰ-ਬਾਰ ਡਾਊਨ ਹੋ ਰਹੀ ਹੈ, ਵੀ ਮਤਲਬ ਕਿ ਕਿੱਕ ਮਾਰਦਾ ਤਾਂ ਵੀ ਪੂਰੀ ਹਾਰਡ ਰਹਿੰਦੀ ਹੈ। ਇੰਜਣ ਕਰਾਉਣ ਤੋਂ ਬਾਅਦ ਤੁਹਾਨੂੰ ਇਹ ਦਿੱਕਤ ਆਉਂਦੀ ਹੈ, ਤੁਸੀਂ ਇੱਕ ਵਾਰੀ ਹੈੱਡ ਖੁਲ੍ਹਾ ਕੇ ਆਹ ਚੀਜ਼ ਨੂੰ ਜ਼ਰੂਰ ਚੈੱਕ ਕਰਵਾਇਓ। ਇਹ ਪਰ ਹੈਗੇ ਇੱਕ ਨਾਲ ਦੇ ਨੇ, ਪਰ ਇਹਨਾਂ 'ਚ ਥੋੜਾ ਜਿਹਾ ਫਰਕ ਹੈ, ਚੈੱਕ ਕਰ ਸਕਦੇ ਜੀ। ਇਹ ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ ਜੀ, ਆਹ ਚੀਜ਼ ਦਾ ਫਰਕ ਹੈ। ਇਹ ਟੱਸ ਨੂੰ ਡੀਕੰਪਰੈਸਰ ਕਰਦੀ ਹੈ, ਕੰਪਰੈਸਰ ਨੂੰ ਡੀ ਕਰਕੇ ਫੇਰ ਸਟਾਰਟ ਕਰਦੀ ਹੈ, ਕਿਉਂਕਿ ਜਿਹੜੀ ਸਕੂਟਰੀ ਆਪਣੀ ਸੌਖੇ ਤਰੀਕੇ ਨਾਲ ਸਟਾਰਟ ਹੋ ਜੇ। ਇਹਦੇ ਨਾਲ ਐਵਰੇਜ ਦਾ ਹੀ ਬਹੁਤ ਫਰਕ ਪੈਂਦਾ ਹੈ ਤੇ ਸਟਾਰਟਿੰਗ ਦੀ ਤਾਂ ਸਭ ਤੋਂ ਵੱਡਾ ਕੰਮ ਹੈ ਜੀ। ਇਹ ਸਪੈਸ਼ਲ ਸਟਾਰਟਿੰਗ ਵਾਸਤੇ ਲਾਈ ਹੋਈ ਹੈ। ਜਿਹੜੇ ਸਕੂਟਰੀ ਦੇ ਸਟਾਰਟਿੰਗ ਇੰਜਣ ਕਰਾਉਣ ਤੋਂ ਬਾਅਦ ਸਹੀ ਨਹੀਂ ਹੁੰਦੀ, ਤਾਂ ਤੁਸੀਂ ਇੱਕ ਵਾਰੀ ਜਿਹੜਾ ਹੈੱਡ ਹੈ ਇਹਨੂੰ ਖੁਲਵਾ ਕੇ ਜ਼ਰੂਰ ਚੈੱਕ ਕਰਵਾਇਓ ਬਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਾਈ ਕਹਿੰਦੇ ਨੇ, ਯਾਰ ਇੰਜਣ ਕਰਾਉਣ ਤੋਂ ਬਾਅਦ ਤਾਂ ਸਾਡੀ ਸਕੂਟਰੀ ਦਾ ਨਾਸ ਵੱਜ ਗਿਆ, ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਪਰ ਇਹ ਛੋਟੇ ਛੋਟੇ ਗੱਲਾਂ ਹੁੰਦੀਆਂ ਨੇ ਜਿਹਦੇ ਕਾਰਨ ਆਪਣੀ ਸਕੂਟਰੀ ਦੀ ਸਹੀ ਤਰੀਕੇ ਨਾਲ ਨਹੀਂ ਚੱਲਦੀ, ਸਹੀ ਤਰੀਕੇ ਨਾਲ ਸੈਲਫ ਨਹੀਂ ਵੱਜਦੀ ਤੇ ਐਵਰੇਜ ਵਗੈਰਾ ਨਹੀਂ ਸੈਟਿੰਗ ਰਹਿੰਦੀ, ਕਿਉਂਕਿ ਇਹ ਸੈਟਿੰਗ ਐਸੇ ਨੇ ਕਰਨੀ ਹੈ। ਐਵਰੇਜ ਦਾ ਵੱਡਾ ਫੰਡਾ ਕੀ ਹੈ? ਕਿਉਂਕਿ ਜਦੋਂ ਨਹੀਂ ਸਟਾਰਟ ਹੁੰਦੀ, ਤੇਲ ਵਗੈਰਾ ਜਾਂ ਹੋਰ ਚੱਕਰਾਂ ਦੇ ਵਿੱਚ ਸੈਟਿੰਗਾਂ ਹਿਲਾਈ ਜਾਂਦੇ, ਐਵਰੇਜ ਸਹੀ ਨਹੀਂ ਦਿੰਦੀ। ਇਸ ਕਰਕੇ ਤੁਹਾਨੂੰ ਕਹਿੰਦੇ ਆ ਵੀ ਜਦ ਵੀ ਤੁਸੀਂ ਸਕੂਟਰੀ ਖੁਲਵਾਓ ਤੇ ਆਹ ਚੀਜ਼ ਨੂੰ ਜ਼ਰੂਰ ਚੈੱਕ ਕਰਕੇ ਪਾਇਓ ਵੀ, ਦੇਖ ਸਕਦੇ ਹੋ। ਤੇ ਆਹ ਚੀਜ਼ ਹੈਗੀ ਸਿੰਪਲ। ਲੈ ਵੀ ਕਰੋ ਵੀਡੀਓ ਨੂੰ ਸ਼ੇਅਰ, ਗੱਲਾਂ ਛੋਟੀਆਂ ਕੰਮ ਵੱਡੇ ਨੇ ਇਹਨਾਂ ਦੇ। ਤੇ ਵੀਡੀਓ ਸ਼ੇਅਰ ਤੇ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਜ਼ਰੂਰ, ਤੇ ਇੱਕ ਲਾਈਕ ਜ਼ਰੂਰੀ ਹੈ।